ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਅੱਜ ਸਟਾਰਟ ਕਰਦੇ ਆਂ ਵਲੌਗ ਆਪਣੇ ਬੱਚਿਆਂ ਤੋਂ। ਹਾਂਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। कैसे हो तुम?
ਕਿੱਦਾਂ?
ਕਿੱਦਾਂ?
ਸਾਰੇ ਠੀਕ ਠਾਕ ਹੋ? ਪੁੱਛੋ। ਵੰਨੂ ਬੈਠੋ ਤੁਸੀਂ ਵੀ, ਵੰਨੂ ਪਲੀਜ਼ ਬੈਠੋ ਉੱਥੇ। ਤੇ ਇਹਨਾਂ ਨੂੰ ਤਿਆਰ ਤਿਊਰ ਰੈਡੀ ਰੂਡੀ ਕਰ ਦਿੱਤਾ ਤੇ ਇਹ ਹੁਣ ਆਪਣਾ ਪੜ੍ਹਨ ਡਏ, ਜਿਹੜਾ ਜਿਹੜਾ ਟੈਸਟ ਇਹਨਾਂ ਦਾ, ਉਹ ਟੈਸਟ ਰੀਡ ਕਰਦੇ ਪਏ ਆ। ਤੇ ਵੰਨੂ ਸਾਡੇ ਨੇ ਕਿਤਾਬ ਅਜੇ ਫੜੀ ਆ ਤੇ ਉਸੇ ਵੇਲੇ ਮੈਨੂੰ ਆਖਣ ਲੱਗ ਪਿਆ, "ਮੰਮਾ, ਮੰਮਾ, ਆਪ ਸੁਣ ਲਓ।" ਤੇ ਮੈਂ ਕਿਹਾ, "ਪਹਿਲਾਂ ਪੜ੍ਹ ਤੇ ਲੈ, 2 ਮਿੰਟ ਨਹੀਂ ਹੋਏ।"
ਪੜ੍ਹ ਲਿਆ, ਉੱਥੇ ਵੀ ਖਲੋ ਕੇ ਪੜ੍ਹਿਆ, ਹੁਣ ਇੱਥੇ ਆ ਕੇ ਪੜ੍ਹ ਲਿਆ।
ਉੱਥੇ ਖਲੋ ਕੇ ਪੜ੍ਹਨ ਡਿਆ ਸੀ ਤੇ ਹੁਣ ਇੱਥੇ ਵੀ ਪੜ੍ਹਨ ਡਿਆ।
ਨਹੀਂ ਯਾਰ, ਇਕੱਠੇ ਨਹੀਂ। ਇਕੱਠੇ ਸੁਣਾਂਗੇ, ਪਹਿਲਾਂ ਆਹ
ਸੁਣ ਲੈਂਦੇ ਉੱਥੇ ਪਹਿਲਾਂ ਕਾਲਾ ਦੂਜੇ ਕਹਿੰਦੇ ਲੜਨ। ਤੇ ਇਹ ਦੋਵੇਂ ਇੱਕੋ ਕਲਾਸ 'ਚ ਆ ਤੇ ਦੋਵੇਂ ਜਣੇ ਸ਼ਿਕਾਇਤਾਂ ਬੜੀਆਂ ਲਾਉਂਦੇ ਇੱਕ ਦੂਜੇ ਦੀਆਂ ਆਣ ਕੇ, ਅੱਜ ਇਹਨੂੰ ਆਹ ਹੋਇਆ, ਅੱਜ ਆਹ ਹੋਇਆ, ਦੋਵੇਂ ਜਣੇ। ਤੇ ਦਲਾਜ ਹੁਣੀ ਗਏ ਗੇਟ ਗੂਟ ਖੋਲ੍ਹਣ ਵਾਸਤੇ। ਤੇ ਚਲੋ ਠੀਕ ਹੈ, ਹੁਣ ਮੈਂ ਇਹਨਾਂ ਨੂੰ ਥੋੜ੍ਹਾ ਸੁਣ ਸੁਣ ਲਵਾਂ ਕੀ ਕਰਨ ਡੇ ਆ ਇਹ, ਤੇ ਸੁਣ ਕੇ ਤੇ ਫਿਰ ਵੇਖਦੇ ਆਂ, ਕਿਉਂਕਿ ਵੈਨ ਆਉਣ 'ਚ ਅਜੇ ਹੈਗਾ ਘੱਟੋ ਘੱਟ ਵੀ ਤੇ 15, 20, 25 ਮਿੰਟ ਹੈਗੇ ਤੁਹਾਡੇ ਵੈਨ ਆਉਣ 'ਚ। ਤੇ ਜੇ ਟੈਸਟ ਟੂਸਟ ਆਪਣਾ ਲਰਨ ਕਰ ਲਓ, ਠੀਕ ਹੈ?
ਮੈਂ ਦੋ ਚੈਪਟਰ ਲਰਨ ਕਰ ਲਿਆ।
ਤੂੰ ਕਰ ਲਿਆ? ਹਾਂ, ਤਰਨ ਤੂੰ, ਤੇਰਾ ਟੈਸਟ ਆ, ਉਹਦਾ ਤਾਂ ਟੈਸਟ ਨਹੀਂ ਹੈਗਾ, ਤੁਹਾਡਾ ਟੈਸਟ ਆ। ਹਾਂ, ਵਰਨਾ ਇੱਧਰ ਤੂੰ ਵੀ ਆ ਜਾ, ਆ ਜਾ ਵਾਪਸ, ਬਹਿ ਜਾ, ਬਹਿ, ਉੱਥੇ ਬਹਿ ਕੇ ਪੜ੍ਹ। ਤੇ ਚਲੋ ਠੀਕ ਹੈ ਜੀ, ਇਹਨਾਂ ਕੋਲੋਂ ਸੁਣ ਲਈਏ ਆਪਾਂ।
ਹਾਂਜੀ, ਤੇ ਮੇਰੇ ਵੱਲੋਂ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਮੈਡਮ ਨੇ ਵਲੌਗ ਸ਼ੁਰੂ ਕਰਤਾ ਸੀ ਪਹਿਲਾਂ, ਤੇ ਬੱਚੇ ਸਕੂਲ ਸਕਾਲ ਭੇਜ ਕੇ ਤੇ ਹੁਣ ਅਸੀਂ ਖਾਣ ਲੱਗੇ ਜੇ ਖਾਣਾ। ਤੇ ਖਾਣਾ ਰੈਡੀ ਆ? ਬਿਲਕੁਲ। ਅੱਛਾ, ਠੀਕ ਹੈ। ਮੈਨੂੰ ਥ੍ਰੀ ਰੋਟੀਆਂ?
ਨਾ, ਉੱਤੇ ਦੱਸ। ਥ੍ਰੀ ਰੋਟੀਆਂ ਹੋਏ।
ਨਹੀਂ, ਮੈਂ ਕਿਹਾ ਚਾਰ ਨਾ ਰੱਖ ਦੀਂ, ਮੈਂ ਥ੍ਰੀ ਖਾਣੀਆਂ।
ਨਹੀਂ, ਥ੍ਰੀ ਰੱਖੀਆਂ ਵਾ। ਨਾਲ ਪਿਆਜ਼ ਵੀ, ਰਾਜਮਾਂਹ ਆ ਨਾ ਬਣਾਏ, ਤੇ ਨਾਲ ਅਚਾਰ, ਨਾਲ ਪਿਆਜ਼ ਵੀ।
ਪਿਆਜ਼ ਵੀ।
ਹਾਂਜੀ।
ਤੇ ਚਲੋ ਠੀਕ ਹੈ।
ਮਜ਼ਾ ਆਉਂਦਾ ਖਾਣ ਦਾ ਏਦਾਂ।
ਖਾਣਾ ਖੁਣਾ ਖਾ ਕੇ ਤੇ ਉਧਰ ਸਵਾਰਥੀ ਲੋਕ ਵਲੌਗ ਲੱਗਾ ਆ।
ਅੱਛਾ।
ਉਹ 1 ਘੰਟਾ ਹੋ ਗਿਆ ਜੇ ਉਹਨਾਂ ਨੂੰ ਪਾਇਆ ਨੂੰ, ਤੇ ਉਹ ਵੇਖਦੇ ਹੋਣੇ।
ਠੀਕ ਆ।
ਕਰਕੇ ਆਇਆ।
ਆ ਜਾਓ, ਸਬਜ਼ੀ ਰਾਟੀ ਦਾ ਪਤਾ ਠੰਡੀ ਹੋ ਜਾਂਦੀ ਆ।
ਹਾਂ, ਚਲੋ ਠੀਕ ਹੈ, ਆ ਗਿਆ ਮੈਂ।
ਇਹ ਸਕੂਲੋਂ ਆ ਗਏ ਤੇ ਲਿਆਓ, ਇਹ ਹੁਣ ਚੱਲੇ ਟਿਊਸ਼ਨ ਛੱਡਣ, ਕਿਉਂਕਿ ਅੱਜ ਇਹ ਘਰੇ ਸੀ ਤੇ ਨਿੱਕੇ ਚਲ ਗਏ ਆ ਬਾਹਰ। ਤੇ ਅੱਜ ਸਾਡੇ ਮਿਸਤਰੀ ਨਹੀਂ ਆਏ ਤੇ ਉਹਦੇ ਕਰਕੇ ਅਸੀਂ ਵੀ ਥੋੜ੍ਹੀ ਜਿਹੀ ਅੱਜ ਰੈਸਟ ਮੈਂ ਵੀ ਕੀਤੀ, ਕਿਉਂਕਿ ਉਹਦਾ ਰੈਸਟ ਨਹੀਂ ਸੀ ਮੇਰੇ ਕੋਲ ਹੁੰਦੀ। ਤੇ ਤੁਸੀਂ ਸ਼ੂਜ਼ ਪਾ ਲੈਣੇ ਸੀ ਕੋਈ ਸ਼ੂਜ਼। ਆਹ ਬੜੀ ਧੁੱਪ ਲੱਗੀ ਹੈ, ਮਾੜੀ ਜਿਹੀ ਧੁੱਪ ਬਲੋਵਾ ਜਿਹਾ ਤੇ ਬੜੀ ਤਗੜੀ ਧੁੱਪ ਲੱਗੀ, ਸੜਨ ਡਈ ਆ। ਚੱਲ ਨਾ ਠੰਡੇ ਪਾਣੀ ਨਾਲ ਹੱਥ ਧੋ, ਉਧਰੋਂ ਤੁਸੀਂ ਅੰਦਰੋਂ ਗਰਮ ਨਾਲ ਧੋਂਦੇ ਜੇ ਤੇ ਇੱਥੇ ਤੁਸੀਂ ਠੰਡੇ ਨਾਲ ਲੱਗ ਪਏ ਜੇ ਹੁਣ। ਤੇ ਇਹ ਚੱਲੇ ਹੁਣ ਤਿੰਨੇ ਜਣੇ ਟਿਊਸ਼ਨ।
ਮੰਮਾ ਜੀ, ਕਿੱਦਾਂ ਹੁਣ ਸੁੱਕਣਗੇ?
ਉਹ ਸੁੱਕ ਜਾਣੇ ਆ, ਪਾਏ ਧੁੱਪੇ ਥੋੜ੍ਹੀ ਜਿਹੀ, ਜਦੋਂ ਧੁੱਪ ਲੱਗੀ। ਹੁਣ ਤਾਂ ਵੈਸੇ ਸ਼ਾਮ ਹੋ ਗਿਆ, ਹੁਣ ਧੁੱਪ ਹਟਣ ਡੈ ਪਈ ਆ, ਉਦੋਂ ਧੁੱਪ ਹੈਗੀ ਸੀ। ਧੁੱਪ ਵਾਲੇ ਸ਼ੂਜ਼ ਮੈਂ ਸੁੱਕ ਗਏ ਹੋਣੇ ਹੁਣ ਤੁਹਾਡੇ ਉਹ ਵਾਲੇ ਉੱਪਰ ਦੂਜੇ ਜਿਹੜੇ ਆ ਪਿੰਕ ਵਾਲੇ। ਤੇ ਚਲੋ ਵਰਨੂ, ਚਲੋ, ਚਲੋ, ਚਲੋ। ਚਲੋ ਇਹਨਾਂ ਨੂੰ ਤੋਰ ਕੇ ਆਵਾਂ, ਇਹਨਾਂ ਨੇ ਕਿਤੇ ਹਿੱਲਣਾ ਵਾ ਏਦਾਂ ਛੇਤੀ ਦਬਕੇ ਤੋਂ ਬਿਨਾਂ। ਚਲੋ, ਚਲੋ, ਚਲੋ।
ਤੇ ਕੋਈ گل، دس جو مرضی دس دئیں جا۔ تے باقی اپنا اج مستری نہیں آئے تے ایہہ اپنا جیہڑا متھا جیہڑا ہو گیا وا اگوں تھوڑا جیہا، اوہناں کول نا تھوڑا جیہا پرابلم جیہی ہو گئی تے آکھن ڈئے ایتھے سیمنٹ نہیں کھلون ڈیا۔ تے ہن اج آؤن گے تے فیر ایہنوں کل آؤن گے، سوری، فیر کرن گے۔ تے تھوڑا بہتا رہ گیا ماڑا موٹا ریپیئر وغیرہ ایتھے رہ گئی آ، اوہ سامنے اوہ پلر لاگے ریپیئرنگ رہ گئی آ۔ ایدھر تھوڑی جیہی کندھ اچی کرنی آ پلراں تک، ایہہ سارا کر کے تے تھوڑا تھوڑا رہ گیا ہن کم۔ تے باقی اپر وی تھوڑا جیہا رہندا تھوڑا جیہا، باقی کندھاں پلستر ہو گئی، صرف سینٹر والی آہ والی کندھ جیہڑی نا اندر باہروں ایہہ رہندی بس تھوڑی۔ تے چلو ٹھیک آ، ایہہ چل گئے آ، میں کراں دروازہ بند۔ تے چلو ਠੀਕ ਆ، ہن ویکھیے شام دا سبزی سبزی دا کچھ کی بناؤنا اج۔ تے بچیاں ٹیوشن چھڈ کے تے ایہہ ویکھدے پئے آ ਟੈਂਕੀ، کیونکہ ساڈی ਟੈਂਕੀ ہیگی آٹومیٹک، آپے بند ہو جاندی۔ تے ایہہ نا کل دی اسیں جدوں چلاؤندے اوور ہو ਜਾਂਦੀ آ، تے ویکھن ڈئے وی تار تور نوں جنگال، جنگال لگا، جنگال تے جنگال لگا۔ تے اپنے مستری جیہڑے اج نہیں آئے، چھٹی کر گئے آ۔ تے ایدھروں کرن تے پلستر کرتی، تہانوں دسیا، تے ایدھروں وی کردی تے آہ بس رہ گئی اینی کو۔ تے ماڑے موٹے ہن تھوڑے نیچے کم رہ گئے آ تے باقی ہو گیا۔ تے ایتھے اپنا لاگے چل گیا، پہلاں ویہڑا وڈا سی، ہن ساڈا لاگے چل گیا ایتھوں۔ تے باقی کوٹھا اپنا جیہڑا اوہ وڈا ہو گیا ہن۔ کپڑے سکنے پائے سی تے ساڈے ایتھے دھپ دے ایدھر نا درخت لگے ہوئے گردوارے دے وچ، تے اوہدے کر کے ایدھر دھپ جیہڑی چھیتی ساڈے ختم ہو جاندی۔ ویسے ਧੁੱپ اجے وادھو آ تے ساڈے ایدھر رکھاں دے کر کے جیہڑی چھاں جیہڑی جلدی آ جاندی آ۔ تے میں موٹر چھڈ کے آئی، ਮੋਟਰ بھرن والی سی۔ چلو، کنا کو رہ گیا، رہ گئی، ہو گئی؟ ہو گئی؟ ٹائم لگدا، وڈی آ نا ایہہ۔ ہاں، چلو ٹھیک اے، کرو فیر تسیں۔ دس دیو جدوں بند کرنی ہو مینوں۔
ہاں جی، تے اسیں کھانا کھونا ਖਾ ਕੇ لگے سی ਸੌਣ، تے میں آکھیا جی ਵਲੌਗ ਨੂੰ ਕਰ ਦਈਏ ਐਂਡ। تے اوہ دیکھو ਮੇਰਾ ਘੋਲਾ ਮੇਰੀ ਵੇਟ ਕਰਨ ਡਿਆ، کہندا جلدی آ جاؤ پاپا جی۔ تے چلو ਠੀਕ ਆ، تے جداں تسیں ویڈیو نوں پہلاں پیار دیندے سی، ہن وی تسیں دیو۔ تے جیویں کہ اسیں پہلاں ویڈیو ਲਗਾਤਾਰ ای پاؤندے آں، ਵਲੌਗ ਲਗਾਤਾਰ ای پاؤندے آں، تے ہن وی ਲਗਾਤਾਰ ای تہانوں ਵਲੌਗ ملن گے۔ تے جیہڑے ویڈیو ویہندے آ اوہناں دا وی دھنواد، جیہڑے ਵੀਡੀਓ نہیں ویہندے اوہناں دا وی دھنواد۔ Thank you guys, تے میرے ولوں پوریاں نوں گڈ نائٹ۔ اوہ ماڑا جیہا۔